ਜਦੋਂ ਕਿਸੇ ਸੰਸਥਾ ਕਿਸੇ ਕੌਮ ਕਿਸੇ ਦੇਸ਼ ਦੇ ਵੱਡੇ ਰੁਤਬਿਆਂ ਤੇ ਬੈਠੇ ਆਗੂ ਉਹਨਾਂ ਰੁਤਬਿਆਂ ਦੇ ਹਾਨ ਦੇ ਨਾ ਰਹਿਣ ਜਦੋਂ ਉਹਨਾਂ ਦਾ ਕਰਤਾਰ ਉਹਨਾਂ ਰੁਤਬਿਆਂ ਦੇ ਮੇਜ ਦਾ ਨਾ ਰਹੇ ਫਿਰ ਉਹ ਸੰਸਥਾਾਂ ਉਹ ਦੇਸ਼ ਉਹ ਕੌਮ ਗਰੈਵਟ ਵੱਲੋਂ ਤੁਰ ਪੈਂਦੀਆਂ ਨੇ ਅੱਜ ਪੰਥ ਔਰ ਸ਼੍ਰੋਮਣੀ ਅਕਾਲੀ ਦਲ ਚ ਵੀ ਇਹੀ ਹੋ ਰਿਹਾ ਅਸੀਂ ਹੁਕਮਨਾਮਾ ਸਾਹਿਬ ਨੂੰ ਵੀ ਤੋੜ ਮਰੋੜ ਕੇ ਪੇਸ਼ ਕਰ ਰਹੇ ਨੇ ਉਹ ਲੋਕ ਕੀ ਕਹਿੰਦੇ ਨੇ ਜਿਹੜੀ ਚੀਜ਼ ਤਾਂ ਫਿੱਟ ਆਉਂਦੀ ਆ ਉਹ ਤਾਂ ਕਹਿੰਦੇ ਅਸੀਂ ਮੰਨ ਲਿਆ ਜਿਹੜੀ ਚੀਜ਼ ਰਾਸੀ ਤੌਰ ਤੇ ਜੋ ਅਸਲੀ ਭਾਵਨਾ ਸੀ ਮੂਲ ਰੂਪ ਵਿੱਚ ਹੁਕਮਨਾਮਾ ਸਾਹਿਬ ਦੀ ਕਿ ਕੌਮ ਨੂੰ ਇੱਕ ਪੰਤ ਪ੍ਰਵਾਂਤ ਲੀਡਰਸ਼ਿਪ ਦੇਣੀ ਆ ਤੁਸੀਂ ਨੈਤਿਕ ਅਧਿਕਾਰ ਗਵਾ ਚੁੱਕੇ ਹੋ ਉਹੀ ਕੋਈ ਬੰਦੇ ਫਿਰ ਜਿਹੜੇ ਅਧਿਕਾਰ ਗਵਾ ਚੁੱਕੇ ਨੇ ਉਹੀ ਦੁਬਾਰਾ ਝਾਲੀ ਵਾਲੀ ਕੰਮ ਕਰਕੇ ਕਹਿਣ ਕਿ ਸਾਡੀ ਫੇਰ ਸਾਡੇ ਮਗਰ ਕੌਮ ਲੱਗੇ ਕਿਵੇਂ ਹੋ ਸਕਦਾ ਅੱਜ ਜਿੰਨੀਆਂ ਪਾਰਟੀਆਂ ਕੰਮ ਕਰ ਰਹੀਆਂ ਨੇ ਪੰਜਾਬ ਔਰ ਸਿੱਖਾਂ ਦੇ ਹੱਕਾਂ ਦੀ ਬਿਰਧਰੀ ਨਹੀਂ ਕਰ ਰਹੀ। ਚਾਹੇ ਉਹ ਝਾੜੂ ਹੈ, ਚਾਹੇ ਉਹ ਕਾਂਗਰਸ ਹੈ, ਬੀਜੇਪੀਆ ਹੈ, ਚਾਹੇ ਸਾਡੇ ਇਹ ਲੋਕ ਨੇ, ਸੱਜਣ ਨੇ ਜੋ ਸਾਡੀ ਬੰਦਕ ਜਮਾਤ ਤੇ ਕਾਬਜ ਹੋਏ ਬੈਠੇ ਨੇ। ਜਿਹੜੀਆਂ ਕੌਮਾਂ ਦੇ ਜਿਹੜੇ ਦੇਸ਼ ਦੀ ਰਾਸ਼ੀ ਜਮਾਤਾਂ ਕਮਜ਼ੋਰ ਹੋ ਜਾਂਦੀਆਂ ਨੇ, ਉਹਨਾਂ ਦੀ ਅਗਵਾਈ ਕਰਨ ਵਾਲੀ ਰਾਸ਼ੀ ਜਮਾਤ ਕਮਜ਼ੋਰ ਪੈ ਜਾਂਦੀ ਹੈ। ਉਹਨਾਂ ਦੇ ਭਵਿੱਖ ਵੀ ਧੁੰਦਲੇ ਹੋ ਜਾਂਦੇ ਨੇ। ਸੋ ਅੱਜ ਲੋੜ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੇ ਇੱਕ ਸਿੱਖ ਲੀਡਰਸ਼ਿਪ ਪੰਜਾਬ ਪ੍ਰਸ ਲੀਡਰਸ਼ਿਪ ਕਰਨ ਦਾ ਜੋ ਆਦੇਸ਼ ਦਿੱਤੇ ਨੇ ਉਸ ਦੇ ਤਹਿਤ ਆਪਾਂ ਇੱਕ ਪੰਥ ਪ੍ਰਵਾਨਤ ਲੀਡਰਸ਼ਿਪ ਕਾਮ ਨੂੰ ਦੇਣੀ ਹੈ ਸੰਗਤ ਨੂੰ ਇਸ ਗੱਲ ਦੇ ਮਾਣ ਹੋਣਾ ਚਾਹੀਦਾ ਹੈ ਕਿ ਜਿਹੜੀ ਲੀਡਰਸ਼ਿਪ ਇਹਦੇ ਚੋਂ ਨਿਕਲੂਗੀ ਉਹ ਕੁਰਬਾਨੀ ਤਿਆਗ ਔਰ ਸੇਵਾ ਨੂੰ ਸਮਰਪਿਤ ਹੋਏਗੀ ਉਹਦਾ ਕੋਈ ਨਿੱਜ ਕੋਈ ਉਹਨਾਂ ਦਾ ਆਪਣਾ ਰਾਸੀ ਹਿੱਤ ਨਹੀਂ ਜਿਹੜੇ ਉਹ ਨਹੀਂ ਹੋਣਗੇ ਜਦੋਂ ਕਿਸੇ ਸੰਸਥਾ ਕਿਸੇ ਕੌਮ ਕਿਸੇ ਦੇਸ਼ ਦੇ ਵੱਡੇ ਰੁਤਬਿਆਂ ਤੇ ਬੈਠੇ ਆਗੂ ਉਹਨਾਂ ਰੁਤਬਿਆਂ ਦੇ ਹਾਨ ਦੇ ਨਾ ਰਹਿਣ ਜਦੋਂ ਉਹਨਾਂ ਦਾ ਕਰਤਾਰ ਉਹਨਾਂ ਰੁਤਬਿਆਂ ਦੇ ਮੇਜ ਦਾ ਨਾ ਰਹੇ ਫੇਰ ਉਹ ਸੰਸਥਾਵਾਂ ਉਹ ਦੇਸ਼ ਉਹ ਕੌਮ ਗ੍ਰਾਵਟ ਵੱਲੋਂ ਤੁਰ ਪੈਂਦੀਆਂ ਨੇ ਅੱਜ ਪੰਥਰ ਸ਼੍ਰੋਮਣੀ ਅਕਾਲੀ ਦਲ ਚ ਵੀ ਇਹੀ ਹੋ ਰਿਹਾ ਕਿ ਸਾਡੇ ਉਹ ਚ ਉਹਦਿਆਂ ਤੇ ਬਰਾਜਮਾਨ ਲੋਕ ਚਾਹੇ ਉਹ ਧਾਰਮਿਕ ਖੇਤਰ ਸੀ ਚਾਹੇ ਉਹ ਐਸਜੀਪੀਸੀ ਸੀ ਚਾਹੇ ਸ਼੍ਰੋਮਣੀ ਅਕਾਲੀ ਦਲ ਸੀ ਉਹ ਸੰਗਤ ਨੂੰ ਉਹਨਾਂ ਰੁਤਬਿਆਂ ਦੇ ਹਾਨੀ ਨਹੀਂ ਲੱਗਦੇ ਉਹਨਾਂ ਚ ਕੁਰਬਾਨੀ ਤਿਆਗ ਔਰ ਸੇਵਾ ਦਾ ਜਜ਼ਬਾ ਸਾਨੂੰ ਕਿਤੇ ਨਜ਼ਰ ਨਹੀਂ ਆਉਂਦਾ ਸਿਰਫ ਨਿੱਜ ਅਤੇ ਆਪਣੀ ਰਾਸੀ ਹਿੱਤਾਂ ਦੀ ਪੂਰਤੀ ਹੀ ਨਜ਼ਰ ਆਉਂਦੀ ਆ ਇਹ ਦੁਖਾਂਤ ਹੈ ਅਜ ਸ਼੍ਰੋਮਣੀ ਅਕਾਲੀ ਦਲ ਦਾ ਔਰ ਸਿੱਖ ਕੌਮ ਦਾ ਜਿਹੜੇ ਕੁਝ ਪੰਤ ਪ੍ਰਸਤ ਲੋਕ ਉਹਨਾਂ ਔਸੂਲਾਂ ਤੇ ਪਹਿਰਾ ਦੇਣ ਦਾ ਯਤਨ ਕਰਦੇ ਨੇ ਫੇਰ ਉਹ ਸਾਡੀ ਰਾਸੀ ਲੀਡਰਸ਼ਿਪ ਉਹਨਾਂ ਲੋਕਾਂ ਨੂੰ ਦਰਕਨਾਰ ਕਰਕੇ ਆਪਦੀ ਮਰਜ਼ੀ ਦੇ ਬੰਦੇ ਉੱਥੇ ਸ਼ਿਸ਼ੋਭਤ ਕਰਦੀ ਆ ਔਰ ਜਿਹੜਾ ਵਰਤਾਰਾ ਅੱਜ ਅਸੀਂ ਵਾਪਰ ਰਿਹਾ ਇਹ ਸਾਰਾ ਉਸ ਤੋਂ ਨਿਕਲਿਆ ਹੋਇਆ ਪੰਥਕ ਦਰਦ ਹੈ ਜਿਹਨੂੰ ਅੱਜ ਅਸੀਂ ਸਾਰੇ ਹੰਡਾ ਰਹੇ ਆਂ ਔਰ ਇਸ ਦੀ ਸੁਧਾਰ ਕਰ ਲੈ ਇਸ ਵਿੱਚ ਕੌਮ ਨੂੰ ਇੱਕ ਪੰਥ ਪ੍ਰਵਾਨਤ ਲੀਡਰਸ਼ਿਪ ਦੇਣ ਲਈ ਸਿੰਘ ਸਹਿਬਾਨ ਨੇ ਹੁਕੂਨਾਮਾ ਸਾਹਿਬ ਜਾਰੀ ਕੀਤੇ ਸੀ ਕਿ ਇੱਕ ਨੈਤਿਕ ਅਧਿਕਾਰ ਗਵਾ ਚੁੱਕੀ ਲੀਡਰਸ਼ਿਪ ਨੂੰ ਲਾਂਭੇ ਕਰਕੇ ਇੱਕ ਪੰਥ ਪ੍ਰਵਾਨਤ ਲੀਡਰਸ਼ਿਪ ਕੌਮ ਨੂੰ ਦਿੱਤੀ ਜਾਵੇ ਇਸ ਭਾਵਨਾ ਨਾਲ ਪੰਜ ਮੈਂਬਰੀ ਕਮੇਟੀ ਕੰਮ ਕਰ ਰਹੀ ਹੈ ਔਰ ਤੁਹਾਨੂੰ ਇਸ ਗੱਲ ਦਾ ਅਸੀਂ ਵਿਸ਼ਵਾਸ ਦਿਵਾਉਂਦੇ ਆ ਕਿ ਵੀਰੋ ਇਹ ਸਾਰੀ ਜਿਹੜੀ ਐਕਸਰਸਾਈਜ਼ ਹੋ ਰਹੀ ਹੈ ਭਰਤੀ ਪ੍ਰਕਿਰਿਆ ਦੇ ਰੂਪ ਵਿੱਚ ਪੰਥ ਦੀ ਜਜ਼ਬਾਤ ਨੇ ਜਿਹੜੇ ਉਹਨਾਂ ਦੀ ਤਰਜਮਾਨੀ ਲਈ ਅਸੀਂ ਇੱਕ ਵਚਨ ਦਿੰਦੇ ਆ ਤੁਹਾਨੂੰ ਕਿ ਸਾਡਾ ਕਿਸੇ ਦਾ ਕੋਈ ਸਵਾਰਥ ਨਹੀਂ ਹੈ ਅਸੀਂ ਇੱਕ ਪੰਥ ਪ੍ਰਵਾਨਤ ਲੀਡਰਸ਼ਿਪ ਜਿਹੜੀ ਕੁਰਬਾਨੀ ਤਿਆਗ ਔਰ ਸੇਵਾ ਨੂੰ ਸਮਰਪਿਤ ਹੋਵੇ ਉਹ ਸ਼ਰੋਮਣੀ ਅਕਾਲੀ ਦਲ ਨੂੰ ਪੰਜਾਬੀਆਂ ਨੂੰ ਔਰ ਸੇ ਕੌਮ ਨੂੰ ਦੇਵਾਂਗੇ ਇਸ ਗੱਲ ਦਾ ਤੁਹਾਨੂੰ ਪੂਰਨ ਰੂਪ ਵਿੱਚ ਵਿਸ਼ਵਾਸ ਦਿਵਾਉਂਦੇ ਆ ਤੁਹਾਨੂੰ ਬੇਨਤੀ ਹੈ ਕਿ ਭਰਤੀ ਪ੍ਰਕਿਰਿਆ ਤਕਰੀਬਨ ਅਸੀਂ 18 ਜੂਨ ਤੱਕ ਚਲਾਉਣੀ ਹੈ ਔਰ ਜੇ ਕੋਈ ਨਹੀਂ ਸੱਜਣ ਵੀਰ ਲੈ ਕੇ ਗਏ ਉਸ ਭਰਤੀ ਵਿੱਚ ਸ਼ਾਮਲ ਹੋ ਕੇ ਪੂਰੀ ਤਨਦੇਹੀ ਨਾਲ ਉਸ ਭਰਤੀ ਪ੍ਰਕਿਰਿਆ ਨੂੰ ਵੱਡੇ ਪੱਧਰ ਤੇ ਪਹੁੰਚਾਉਣ ਲਈ ਯੋਗਦਾਨ ਪਾਓ ਕਿਉਂਕਿ ਆਪਾਂ ਇਹ ਦੱਸਣ ਦੀ ਕੋਸ਼ਿਸ਼ ਕਰੀਏ ਕਿ ਸਿੱਖ ਕੌਮ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਰਵਉੱਚ ਮੰਦੀ ਹੈ ਉਹਨਾਂ ਦੇ ਆਦੇਸ਼ਾਂ ਨੂੰ ਸਰਵਉੱਚ ਮੰਦੀ ਹੈ ਔਰ ਉਸ ਕਰਕੇ ਇਹ ਭਰਤੀ ਨੂੰ ਹੰਗਾਰਾ ਮਿਲ ਰਿਹਾ ਹੈ ਇਹ ਕਿਸੇ ਵਿਅਕਤੀ ਕਰਕੇ ਜਾਂ ਕੋਈ ਕਮੇਟੀ ਕਰਕੇ ਨਹੀਂ ਹੈ ਸਾਧ ਸੰਗਤ ਇਹ ਨਿਰੋਲ ਰੂਪ ਵਿੱਚ ਸਾਰਾ ਸਮਰਥਨ ਜੋ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਲਈ ਆ ਇਸ ਕਰਕੇ ਉਹਦੇ ਵਿੱਚ ਵੱਧ ਤੋਂ ਵੱਧ ਸ਼ਾਮਲ ਹੋ ਕੇ ਉਸ ਕਾਰਜ ਨੂੰ ਆਪਾਂ ਨਿਭਰੇ ਵੀ ਚਾੜਨਾ ਔਰ ਸਫਲਤਾਪੂਰਵਕ ਤੰਗ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਪੰਥ ਪ੍ਰਵਾਨ ਤੇ ਲੀਡਰਸ਼ਿਪ ਦੇਣੀ ਆ ਇਸ ਗੱਲ ਤੋਂ ਤੁਹਾਨੂੰ ਬੇਨਤੀ ਕਰਨ ਲਈ ਹਾਜ਼ਰ ਹੋਏ ਆ ਇਹ ਉਹ ਧਰਤੀ ਹੈ ਫਤਿਹਗੜ੍ਹ ਸਾਹਿਬ ਦੀ ਜਿੱਥੇ ਬਹੁਤ ਵੱਡਾ ਇਤਿਹਾਸ ਸਿਰਜਿਆ ਗਿਆ ਜਿੱਥੇ ਛੋਟੇ ਸਹਬਜ਼ਾਦੇਾਂ ਦੀ ਮਹਾਨ ਕੁਰਬਾਨੀਆਂ ਔਰ ਸ਼ਹਾਦਤ ਹੋਈ ਉਥੇ ਧਰਮ ਨਿਰਪੱਖਤਾ ਦੀ ਵੀ ਬਹੁਤ ਵੱਡੀ ਮਿਸਾਲ ਇਸ ਧਰਤੀ ਤੋਂ ਦੇਖੀ ਗਈ ਜਿੱਥੇ ਇੱਕ ਮੁਸਲਮਾਨ ਰਾਜੇ ਸ਼ੇਰ ਮੁਹੰਮਦ ਖਾਨ ਮਲੇ ਕੋਡਲਾ ਨੇ ਹਾਜ਼ਰ ਨਾਰਾ ਮਾਰਿਆ ਜਿੱਥੇ ਦੀਵਾਨ ਟੋਡਰਮਲ ਜੀ ਦਾ ਮੋਹਰਾਂ ਖੜੀਆਂ ਕਰਕੇ ਸੰਸਕਾਰ ਲਈ ਜਗ੍ਹਾ ਲਈ ਉਥੇ ਸਿੱਖਾਂ ਦੀਆਂ ਕੁਰਬਾਨੀਆਂ ਮੁਸਲਮਾਨਾਂ ਦੇ ਹਾਜ਼ਰ ਨਾਰੇ ਔਰ ਹਿੰਦੂ ਵੀਰਾਂ ਦੀ ਕੁਰਬਾਨੀ ਔਰ ਤਿਆਗ ਇਹ ਸੀ ਸਾਡਾ ਸਿੱਖੀ ਦਾ ਫਲਸਫਾ ਜਿੱਥੇ ਗੁਰੂ ਮਹਾਰਾਜ ਨੇ ਜੋ ਸਾਨੂੰ ਉਪਦੇਸ਼ ਦਿੱਤਾ ਉਪਦੇਸ਼ ਚਾਹ ਵਰਨਾ ਕੋ ਸਾਂਝਾ ਸਾਰਿਆਂ ਲਈ ਸਾਂਝਾ ਉਪਦੇਸ਼ ਸੀ ਔਰ ਸਾਰਿਆਂ ਨੇ ਉਹਨੂੰ ਮੰਨ ਕੇ ਇੱਥੇ ਫਤਿਹਗੜ੍ਹ ਸਾਹਿਬ ਦੀ ਉਹ ਪਵਿੱਤਰ ਧਰਤੀ ਤੇ ਉਹ ਮਿਸਾਲ ਪੈਦਾ ਕੀਤੀ ਜੋ ਰਹਿੰਦੀ ਦੁਨੀਆ ਤੱਕ ਕਾਇਮ ਰਹੇਗੀ ਇਸ ਕਰਕੇ ਹਰ ਜਾਤ ਹਰ ਕੌਮ ਦਾ ਵੀਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਕੀਤੀ ਹੋਈ ਇਸ ਰਾਸੀ ਭਰਤੀ ਮਹਿਮ ਵਿੱਚ ਹਿੱਸੇਦਾਰ ਬਣ ਸਕਦਾ Hindu ਵੀਰ Muslim ਵੀਰ ਕਿਸੇ ਜਾਤ ਕੌਮ ਨਾਲ ਸੰਬੰਧਿਤ ਸੱਜਣ ਸਾਰੇ ਮੈਂਬਰ ਬਣ ਕੇ ਵੱਡੇ ਤੋਂ ਵੱਡੇ ਰਤਬੇ ਤੱਕ ਪਹੁੰਚ ਸਕਦੇ ਨੇ ਕਿਸੇ ਤੇ ਕੋਈ ਰੋਕ ਨਹੀਂ ਹੈ ਇਸ ਕਿਸਮ ਦਾ ਪ੍ਰਚਾਰ ਵੀ ਕਈ ਵਾਰੀ ਸਾਨੂੰ ਸੁਣਨ ਨੂੰ ਮਿਲਦਾ ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਮਹਿਮ ਵਿੱਚ ਜਿੰਨਾ ਵੀ ਯੋਗਦਾਨ ਪਾ ਸਕੋ ਉਹਨਾਂ ਹੀ ਆਪਣਾ ਇੱਕ ਧਰਮ ਦੇ ਕਾਰਜ ਦੀ ਪੂਰਤੀ ਹੋਏਗੀ ਔਰ ਮੈਂ ਤੁਹਾਨੂੰ ਇਹ ਵੀ ਬੇਨਤੀ ਕਰਨੀ ਚਾਹਨਾ ਕਿ ਜੇ ਵੀਰੋ ਸ੍ਰੀ ਅਕਾਲ ਤਖਸਾਲ ਸਾਹਿਬ ਨੇ ਆਦੇਸ਼ ਦਿੱਤੇ ਅਸੀਂ ਹੁਕਮਨਾਮਾ ਸਾਹਿਬ ਨੂੰ ਵੀ ਤੋੜ ਮਰੋੜ ਕੇ ਪੇਸ਼ ਕਰ ਰਹੇ ਨੇ ਉਹ ਲੋਕ ਕੀ ਕਹਿੰਦੇ ਨੇ ਜਿਹੜੀ ਚੀਜ਼ ਤਾਂ ਫਿੱਟ ਆਉਂਦੀ ਹੈ ਉਹ ਤਾਂ ਕਹਿੰਦੇ ਅਸੀਂ ਮੰਨ ਲਿਆ ਜਿਹੜੀ ਚੀਜ਼ ਰਾਸੀ ਤੌਰ ਤੇ ਜੋ ਅਸਲੀ ਭਾਵਨਾ ਸੀ ਮੂਲ ਰੂਪ ਵਿੱਚ ਹੁਕਮਨਾਮਾ ਸਾਹਿਬ ਦੀ ਕਿ ਕੌਮ ਨੂੰ ਇੱਕ ਪੰਤ ਪ੍ਰਵਾਂਤ ਲੀਡਰਸ਼ਿਪ ਦੇਣੀ ਆ ਤੁਸੀਂ ਨੈਤਿਕ ਅਧਿਕਾਰ ਗਵਾ ਚੁੱਕੇ ਹੋ ਉਹੀ ਉਹੀ ਬੰਦੇ ਫਿਰ ਜਿਹੜੇ ਅਧਿਕਾਰ ਗਵਾ ਚੁੱਕੇ ਨੇ ਉਹੀ ਦੁਬਾਰਾ ਜਾਲੀ ਫਾਲੀ ਕੰਮ ਕਰਕੇ ਕਹਿਣ ਕਿ ਸਾਡੀ ਫੇਰ ਸਾਡੇ ਮਗਰ ਕੌਮ ਲੱਗੇ ਕਿਵੇਂ ਹੋ ਸਕਦਾ ਸੋ ਇਸ ਕਰਕੇ ਵੀਰੋ ਅੱਜ ਲੋੜ ਐ ਇਸ ਕੌਮ ਨੂੰ ਪੰਜਾਬ ਨੂੰ ਕਿ ਕੋਈ ਵੀ ਪਾਰਟੀ ਆ ਜਿੰਨੀਆਂ ਪਾਰਟੀਆਂ ਕੰਮ ਕਰ ਰਹੀਆਂ ਨੇ ਪੰਜਾਬ ਔਰ ਸਿੱਖਾਂ ਦੇ ਹੱਕਾਂ ਦੀ ਪਹਿਰੇਦਾਰੀ ਨਹੀਂ ਕਰ ਰਹੀਆਂ ਚਾਹੇ ਉਹ ਝਾੜੂ ਹੈ ਚਾਹੇ ਉਹ ਕਾਂਗਰਸ ਹੈ ਬੀਜੇਪੀ ਹੈ ਚਾਹੇ ਸਾਡੇ ਇਹ ਲੋਕ ਨੇ ਸੱਜਣ ਨੇ ਜੋ ਸਾਡੀ ਪੰਥਕ ਜਮਾਤ ਤੇ ਕਾਬਜ ਹੋਏ ਬੈਠੇ ਨੇ ਅੱਜ ਸਾਡੇ ਹੱਕਾਂ ਦੀ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਕਿਤੇ ਉਸ ਢੰਗ ਨਾਲ ਨਹੀਂ ਹੋ ਰਹੀ ਸਿਰਫ ਸਾਨੂੰ ਇੱਕ ਵੋਟ ਬੈਂਕ ਦੇ ਨਾਂ ਤੇ ਵਰਤਿਆ ਜਾ ਰਿਹਾ ਸਾਨੂੰ ਭਾਵਨਾਵਾਂ ਭੜਕਾ ਕੇ ਸਾਡੇ ਹਿੱਤਾਂ ਦੀ ਰਾਖੀ ਕਿਤੇ ਨਹੀਂ ਹੋ ਰਹੀ ਇਸ ਗੱਲ ਤੋਂ ਸਾਨੂੰ ਸचेਤ ਹੋਣ ਦੀ ਲੋੜ ਹੈ ਤੋ ਅੱਜ ਲੋੜ ਹੈ ਸ੍ਰੀ ਅਕਾਲ ਤਖਤ ਸਾਹਿਬ ਨੇ ਇੱਕ ਸਿੱਖ ਲੀਡਰਸ਼ਿਪ ਪੰਜਾਬ ਪਰਾਸਟ ਲੀਡਰਸ਼ਿਪ ਕਰਨ ਦਾ ਜੋ ਆਦੇਸ਼ ਦਿੱਤੇ ਨੇ ਉਸ ਦੇ ਤਹਿਤ ਆਪਾਂ ਇੱਕ ਪੰਥ ਪਰਵਾਂਤ ਲੀਡਰਸ਼ਿਪ ਕੰਮ ਨੂੰ ਦੇਣੀ ਹੈ ਸੰਗਤ ਨੂੰ ਇਸ ਗੱਲ ਦੇ ਮਾਣ ਹੋਣਾ ਚਾਹੀਦਾ ਹੈ ਕਿ ਜਿਹੜੀ ਲੀਡਰਸ਼ਿਪ ਇਹਦੇ ਚੋਂ ਨਿਕਲੂਗੀ ਉਹ ਕੁਰਬਾਨੀ ਤਿਆਗ ਔਰ ਸੇਵਾ ਨੂੰ ਸਮਰਪਿਤ ਹੋਏਗੀ ਉਹਦਾ ਕੋਈ ਨਿੱਜ ਕੋਈ ਉਹਨਾਂ ਦਾ ਆਪਣਾ ਰਾਸੀ ਹਿੱਤ ਨੇ ਜਿਹੜੇ ਉਹ ਨਹੀਂ ਹੋਣਗੇ ਇਸ ਗੱਲ ਦਾ ਵੀ ਅਸੀਂ ਤੁਹਾਨੂੰ ਪੂਰਨ ਰੂਪ ਵਿੱਚ ਭਰੋਸਾ ਦਿਵਾਉਨੇ ਆ ਸੋ ਮੈਂ ਜਿਆਦਾ ਸਮਾਂ ਨਾ ਲੈਂਦਾ ਹੋਇਆ ਸਮਾਂ ਬਹੁਤ ਹੋਇਆ ਹੋਰ ਵੀ ਬਲਾਰਿਆਂ ਨੇ ਬੋਲਣਾ ਔਰ ਤੁਸੀਂ ਸੰਗਤ ਵੀ ਬਹੁਤ देर ਤੋਂ ਬੈਠੀ ਆ ਸੋ ਮੈਂ ਸਾਰੀ ਇਥੋਂ ਦੀ ਜੋ ਲੋਕਲ ਪ੍ਰਬੰਧਕ ਸੱਜਣ ਨੇ ਜਿਨ੍ਹਾਂ ਨੇ ਬੜੇ ਪਿਆਰ ਸਤਿਕਾਰ ਨਾਲ ਤਾਲਮੇਲ ਨਾਲ ਕੋਈ ਰਾਸੀ ਹਿੱਤਾਂ ਦੇ ਨਹੀਂ ਨਹੀਂ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਬੋਚਤਾ ਲਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਵੀ ਕੀਤੀ ਪ੍ਰਬੰਧ ਵੀ ਕੀਤੇ ਔਰ ਬਹੁਤ ਵੱਡਾ ਇਕੱਠ ਤੁਸੀਂ ਕਰਨ ਵਿੱਚ ਕਾਮਯਾਬ ਹੋਏ ਹੋ ਔਰ ਅਸੀਂ ਉਮੀਦ ਕਰਦੇ ਹਾਂ ਇਸ ਮਹਾਨ ਧਰਤੀ ਨੇ ਸਿੱਖ ਕੌਮ ਨੂੰ ਹਮੇਸ਼ਾ ਅਗਵਾਈ ਦਿੱਤੀ ਹੈ ਔਰ ਅੱਜ ਵੀ ਤੁਸੀਂ ਪੰਥਕ ਸਫਾਂ ਵਿੱਚ ਵਿਚਰਨ ਵਾਲੇ ਸਮੁੱਚੇ ਵੀਰ ਬਜ਼ੁਰਗ ਪੰਜਾਬ ਦੇ ਹਿੱਤਾਂ ਤੇ ਪਹਿਰੇ ਦੇਣ ਵਾਲੇ ਸਾਡੇ ਨੌਜਵਾਨ ਵੀਰ ਤੁਹਾਨੂੰ ਬੇਨਤੀ ਹੈ ਕਿ ਇੱਕ ਸੰਦੇਸ਼ ਲੈ ਕੇ ਜਾਈਏ ਇਸ ਧਰਤੀ ਤੋਂ ਕਿ ਜਿੱਥੇ ਕੁਰਬਾਨੀਆਂ ਔਰ ਸ਼ਹਾਦਤਾਂ ਨਜਲੀ ਨਹੀਂ ਹੋਈਆਂ ਇਹ ਸਿਰਫ ਮਨੁੱਖਤਾ ਦੀ ਰਾਖੀ ਲਈ ਧਰਮ ਦੀ ਰਾਖੀ ਲਈ ਔਰ ਸਾਨੂੰ ਸਾਡੇ ਧਰਮ ਨੂੰ ਬਚਾਉਣ ਲਈ ਦਿੱਤੀਆਂ ਗਈਆਂ ਸੋ ਅੱਜ ਵੀ ਧਰਮ ਨੂੰ ਔਰ ਸਾਡੀ ਰਾਸੀ ਵਿਚਾਰਧਾਰਾ ਨੂੰ ਬਚਾਉਣ ਦੀ ਲੋੜ ਹੈ ਅੱਜ ਸਾਨੂੰ ਸਹਬਜ਼ਾਦਿਆਂ ਦੀਆਂ ਕੁਰਬਾਨੀਆਂ ਤੋਂ ਪ੍ਰੇਰਿਤ ਹੋ ਕੇ ਪੰਤੌਰ ਪੰਜਾਬ ਦੀ ਇੱਕ ਐਸੀ ਰਾਸ਼ੀ ਜਮਾਤ ਖੜੀ ਕਰਨ ਦੀ ਲੋੜ ਹੈ ਜੋ ਸਾਡੇ ਰਾਸ਼ੀਅਤਾਂ ਦੀ ਪਹਿਰੇਦਾਰ ਬਣੇ ਔਰ ਇੱਕ ਗੱਲ ਧਿਆਨ ਰੱਖਿਓ ਵੀਰੋ ਜਿਹੜੀਆਂ ਕੌਮਾਂ ਦੇ ਜਿਹੜੇ ਦੇਸ਼ ਦੀ ਰਾਸ਼ੀ ਜਮਾਤਾਂ ਕਮਜ਼ੋਰ ਹੋ ਜਾਂਦੀਆਂ ਨੇ ਉਹਨਾਂ ਦੀ ਅਗਵਾਈ ਕਰਨ ਵਾਲੀ ਰਾਸ਼ੀ ਜਮਾਤ ਕਮਜ਼ੋਰ ਪੈ ਜਾਂਦੀ ਹੈ ਉਹਨਾਂ ਦੇ ਭਵਿੱਖ ਵੀ ਧੁੰਦਲੇ ਹੋ ਜਾਂਦੇ ਨੇ ਉਹਨਾਂ ਦੇ ਵਰਤਮਾਨ ਵੀ ਧੁੰਦਲੇ ਹੋ ਜਾਂਦੇ ਨੇ ਸੋ ਇਸ ਕਰਕੇ ਇਹ ਜ਼ਰੂਰੀ ਹੈ ਕਿ ਨਿੱਕੀਆਂ ਮੋਟੀਆਂ ਗਰਜਾਂ ਤੋਂ ਵੀ ਉੱਪਰ ਉੱਠੀਏ ਨਿੱਕੇ ਮੋਟੇ ਸਾਡੇ ਸਵਾਰਥਾਂ ਤੋਂ ਵੀ ਉੱਪਰ ਉੱਠੀਏ ਪਿੰਡਾਂ ਦੀਆਂ ਨਿੱਕੀਆਂ ਮੋਟੀਆਂ ਧੜੇਬੰਦੀਆਂ ਝਗੜਿਆਂ ਤੋਂ ਉੱਪਰ ਉੱਠ ਕੇ ਇੱਕ ਵਾਰ ਪੰਥ ਔਰ ਪੰਜਾਬ ਲਈ ਹਮਲਾ ਮਾਰੋ ਔਰ ਇਸ ਪੰਥ ਪ੍ਰਵਾਨ ਤਜਮਾਤ ਨੂੰ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਵੇਂ ਰੂਪ ਵਿੱਚ ਸਿਰਜੀ ਜਾਣੀਆਂ ਉਹਨੂੰ ਸਹਿਯੋਗ ਕਰੀਏ ਔਰ ਉਹ ਫਿਰ ਤੁਹਾਡੇ ਨਿਸ਼ਕਾਮ ਰੂਪ ਵਿੱਚ ਤੁਹਾਡੇ ਹਿੱਤਾਂ ਦੀ ਪਹਿਰੇਦਾਰ ਬਣ ਕੇ ਕੰਮ ਕਰੇ ਇਸ ਭਾਵਨਾ ਨਾਲ ਅਸੀਂ ਸਾਰੀ ਕਮੇਟੀ ਨੇ ਕੰਮ ਕਰਨਾ ਤੁਹਾਡੇ ਵਿਸ਼ਵਾਸ ਦੀ ਤੁਹਾਡੇ ਆਸ਼ੀਰਵਾਦ ਦੀ ਲੋੜ ਹੈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ